ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, 8:30 ਹੋਣ ਵਾਲੇ ਆ ਤੇ ਆਪਾਂ ਆਜੋ ਤੁਹਾਨੂੰ ਦਿਖਾ ਦਈਏ ਬਾਹਰ ਦਾ ਵਿਊ। ਤੇ ਇੱਕ ਆਪਣਾ ਜਿਹੜਾ ਇੱਥੇ ਬੂਟਾ ਸੀਗਾ ਵੀ, ਬੜੀ ਦੁੱਖ ਦੀ ਗੱਲ ਹੋਈ ਮੇਰੇ ਨਾਲ, ਤੇ ਇਹ ਪਤਾ ਹੀ ਨਹੀਂ ਕੋਈ ਪਸ਼ੂ ਪੱਟ ਕੇ ਲੈ ਗਿਆ ਤੇ ਪਤਾ ਨਹੀਂ ਕਿਸੇ ਨੇ ਪੱਟਤਾ। ਇਹ ਵਿਚਾਰਾ ਬਾਹਲਾ ਹੀ ਸੋਹਣਾ ਬੂਟਾ ਸੀਗਾ, ਕਿੱਧਰ ਚਲਾ ਗਿਆ ਹਨਾ। ਤੇ ਆਹ ਖੜਾ ਵਿਚਾਰਾ, ਇੱਕ ਬੂਟਾ ਰਹਿ ਗਿਆ ਇੱਥੇ, ਇੱਕ ਖਰਾਬ ਹੋ ਗਿਆ, ਸੁੱਕੇ ਹੈ ਹੀ ਨਹੀਂ, ਮੁੱਦਾ ਹੀ ਨਹੀਂ ਥਿਆਇਆ ਮੈਨੂੰ ਵੀ ਹੈ ਗਿਆ ਕਿੱਧਰ, ਇੱਥੋਂ ਲੱਭਿਆ ਹੀ ਨਹੀਂ। ਬੜਾ ਦੁੱਖ ਜਿਹਾ ਫੀਲ ਹੋਇਆ ਕੱਲ੍ਹ ਸ਼ਾਮ ਨੂੰ ਮੈਨੂੰ, ਮੈਂ ਕੱਲ੍ਹ ਸ਼ਾਮ ਨੂੰ ਦੇਖਿਆ ਸੀਗਾ। ਤੇ ਇੱਧਰ ਆਪਣਾ ਤੂਤ, ਤੂਤ ਆਪਣਾ ਇਹ ਵਧੀਆ ਖੜਾ। ਇੱਧਰ ਆਪਣੀ ਟਾਹਲੀ ਵੀ ਜ਼ਿਆਦਾ ਗਰੋਥ ਕਰ ਰਹੀ ਆ ਤੂਤ ਨਾਲੋਂ। ਤੇ ਇੱਧਰਲੀ ਸਾਈਡ ਵੀ ਘਾਹ ਉਹਦੇ ਵਿੱਚ ਹੈਗਾ, ਚਿੱਬੜਾਂ ਦੀ ਵੱਲ, ਚਿੱਬੜ ਲੱਗੇ ਹੋਏ ਆ ਉਹਨੂੰ। ਤੇ ਇੱਧਰ ਆਪਣੇ ਆ ਪੱਠਿਆਂ ਵਾਲਾ ਥਾਂ ਜੀ ਵਾਹਤਾ। ਤੇ ਚਲੋ ਜੀ, ਕਰਦੇ ਆ ਸੁਬਾਹ ਦੇ ਕੰਮਕਾਰ ਤੇ ਕਰ ਲਿਆ ਆਪਾਂ ਬਲੌਗ ਸਟਾਰਟ। ਤੇ ਸੁਬਾਹ ਸੁਬਾਹ ਦਾ ਵਿਊ ਵੇਖ ਲਓ ਜੀ ਬਾਹਰ ਖੇਤਾਂ ਦਾ। ਚਿੜੀ ਬੈਠੀ ਵਿਚਾਰੀ, ਨਵੇਂ ਤਰ੍ਹਾਂ ਦੀ ਚਿੜੀ ਹੈ ਨਿੱਕੀ ਜਿਹੀ। ਠੀਕ ਹੈ ਜੀ, ਕਰਦੇ ਆਂ ਗੱਲਬਾਤ ਤੁਹਾਡੇ ਨਾਲ ਥੋੜ੍ਹੀ ਦੇਰ ਬਾਅਦ। ਤੁਹਾਨੂੰ ਬਾਹਰ ਦਾ ਵਿਊ ਵਿਖਾ ਦਈਏ ਜੀ। ਸੀਨ ਦੇਖ ਲਓ ਦਰਖਤਾਂ ਦਾ। ਚਿੜੀ ਦਾ ਆਲ੍ਹਣਾ ਹੋਊਗਾ ਵਿਚਾਰੀ, ਉੱਥੇ ਟਪਕਦੀ ਫਿਰਦੀ। ਕੁਤਰ ਰਹੇ ਆ ਪੱਠੇ ਤੇ ਇੱਧਰ ਪਸ਼ੂ ਕਰਤੇ ਅੰਦਰ ਤੇ ਆਹ ਰਹਿੰਦੀ ਆ। ਇਹਦਾ ਥੋੜ੍ਹਾ ਜਿਹਾ ਨਵ੍ਹਾ ਕੇ ਕਰਾਂਗੇ ਇਹਨੂੰ ਅੰਦਰ। ਤੇ ਕੰਮ ਵਾਲੀ ਨੇ ਵੀ ਕੰਮ ਕਰ ਲਿਆ। ਅੱਜ ਆਈ ਉਹ ਵੱਡੇ ਦਿਨ ਤੇ ਆਪਾਂ ਵੀ ਬਸ ਐਂ ਹੀ ਫਿਰਦੇ ਆ ਕਿਤੇ ਕਿਤੇ। ਐਵੇਂ ਕਰ ਲੈਣੀ ਚਾਹੀਦੀ, ਨਾ ਮਨ ਕਰੇ ਬਸ ਐਂ ਹੌਲੀ ਹੌਲੀ ਕੰਮ ਕਰ ਲੈਣਾ ਚਾਹੀਦਾ ਜੀ। ਤੇ ਚਲੋ ਜੀ, ਇਹਨੂੰ ਵੀ ਪਿਆ ਕੇ ਨਵ੍ਹਾ ਕੇ ਅੰਦਰ ਕਰ ਦਈਏ ਤੇ ਫੇਰ ਕਰਦੇ ਆਂ ਗੱਲ। ਧੰਦੇ ਆਪਾਂ ਕਰ ਲਏ ਆ ਜੀ ਸਾਰੇ ਤੇ ਪੱਠੇ ਕੁਤਰਤੇ ਆ ਤੇ ਪਸ਼ੂ ਬੰਨ੍ਹਤੇ ਆ, ਇਹ ਬਹਿ ਕੇ ਕੇਰਾਂ ਉੱਠ ਖੜੀਆਂ। ਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਸੁੰਬਰ ਕੇ ਨਾਲ ਲਾ ਦਾਂਗੇ ਤੇ ਉਹ ਰਕਸ਼ਾ ਚਾਹੀਦਾ ਸੀਗਾ, ਤਾਂ ਕਰਕੇ ਅੱਜ ਪੱਠੇ ਪਹਿਲਾਂ ਕੁਤਰ ਲਏ। ਤੇ ਇੱਧਰ ਹਜੇ ਧੁੱਪ ਹੈ ਤਾਂ ਨਹੀਂ ਬੈਠੀਆਂ, ਹੁਣ ਇਹ ਬਹਿ ਜਾਣਗੀਆਂ। ਨਵ੍ਹਾ ਪਿਆ ਤੀਆਂ ਤੇ ਖਾ ਪੀ ਵੀ ਲਿਆ ਇਹਨਾਂ ਨੇ ਤੇ ਆਪਣੇ ਵੀ ਕੰਮ ਨਿਬੜ ਗਏ ਆ ਜੀ।
ਤੇ ਪੱਠਿਆਂ ਦਾ ਕੰਮ ਵੀ ਦੁਪਹਿਰ ਦਾ ਨਿਬੜ ਗਿਆ ਤੇ ਉਹ ਆਪਾਂ ਥੋੜ੍ਹਾ ਜਿਹਾ ਸੁੰਬਰ ਦਾਂਗੇ। ਤੇ ਕੰਮ ਵਾਲੀ ਵੀ ਅੱਜ ਵੱਡੇ ਦਿਨ ਆਈ ਸੀ ਤੇ ਚੱਲ ਸੁੱਟਿਆ ਗਿਆ ਗੋਹਾ, ਸੁੰਬਰਿਆ ਗਿਆ ਸਾਰਾ ਕੁਛ, ਵਿਹੜਾ ਸੋਹਣਾ ਲੱਗਦਾ ਤੇ ਨਾਲੇ ਕੰਮ ਨਿਬੜ ਗਿਆ, ਨਾਲੇ ਸਫਾਈ ਹੋ ਗਈ ਤੇ ਨਾਲੇ ਆਪਣੇ ਪਸ਼ੂ ਬਹਿ ਜਾਣਗੇ ਵਧੀਆ। ਉਹ ਵੇਖੋ ਪੰਗੇ ਲੈਂਦੀ ਕਿਵੇਂ ਕਿਵੇਂ, ਰੱਸਾ ਪਾਇਆ ਮੋੜ ਮੋੜ ਕੇ ਸਿੰਗਾਂ ਦੇ ਵਿੱਚ। ਤੇ ਚਲੋ ਜੀ, ਇੱਧਰ ਵੇਖ ਲਓ ਤੁਸੀਂ ਵੀ। ਤੇ ਸੂਰਜ ਤਿੱਖੜ ਦੁਪਹਿਰਾ ਹੋਇਆ, 10 ਵੱਜ ਗਏ ਆ ਜੀ। ਇੰਨੇ ਆਪਣੇ ਕੰਮ ਧੰਦੇ ਸੀਗੇ ਤੇ ਹੁਣ ਆਪਾਂ ਧੋਨੇ ਆ ਲੀੜਾ ਕੱਪੜਾ ਤੇ ਆਪ ਫਰੈਸ਼ ਹੁੰਨੇ ਆ, ਰੋਟੀ ਪਾਣੀ ਖਾਂਦੇ ਆ। ਰੋਟੀਆਂ ਲਾ ਲਈਆਂ ਜੀ, ਖਾਧੀ ਨਹੀਂ ਹਜੇ। ਤੇ ਕੰਮ ਨਿਮੇੜ ਕੇ ਸਾਰੇ ਤੇ ਉਸ ਤੋਂ ਬਾਅਦ ਚ ਆਪਾਂ ਆਪਦੀ ਰੋਟੀ ਖਾਵਾਂਗੇ। ਤੇ ਮੱਛਰਦਾਨੀ ਆਪਾਂ ਲਾਉਣ ਲੱਗੇ ਸੀ ਤੇ ਲਾਈ ਨਹੀਂ, ਕਿਉਂਕਿ ਮੱਛਰ ਫੇਰ ਹੋ ਗਿਆ ਸੀਗਾ ਤੇ ਬਾਹਰ ਬੰਨ੍ਹਣ ਲੱਗ ਗਏ ਸੀ ਪਸ਼ੂ ਤੇ ਮੱਛਰ ਲੜਦਾ ਹੁੰਦਾ ਸੀ, ਇਹ ਬਹਿੰਦੀਆਂ ਨਹੀਂ ਹੁੰਦੀਆਂ ਸੀ। ਫੇਰ ਮੈਂ ਅੰਦਰ ਬੰਨ੍ਹਣ ਲੱਗ ਗਈ ਤੇ ਮੱਛਰਦਾਨੀ ਹਜੇ ਵਾਹਵਾ ਲਾਈ ਨਹੀਂ ਸੀਗੀ। ਤੇ ਹਜੇ ਆਪਾਂ 10 ਦਿਨ ਰੱਖਦੇ ਹਾਂ, ਜਿੰਨੇ ਦਿਨ ਗਰਮੀ ਹੈ। ਉਸ ਤੋਂ ਬਾਅਦ ਗਰਮੀ ਘੱਟ ਗਈ, ਜਦੋਂ ਮੱਛਰ ਘੱਟ ਗਿਆ ਤੇ ਉਦੋਂ ਆਪਾਂ ਲਾ ਦਾਂਗੇ ਜੀ ਮੱਛਰਦਾਨੀ। ਹੁਣ ਵਿਚਾਰੀਆਂ ਆਰਾਮ ਨਾਲ ਬਹਿ ਜਾਂਦੀਆਂ ਰਾਤ ਨੂੰ ਅੰਦਰ। ਤੇ ਦੁਪਹਿਰ ਦੀ ਧੁੱਪ ਵੇਖੋ, ਤਿੱਖੜ ਦੁਪਹਿਰਾ ਬਣ ਗਿਆ ਧੁੱਪ ਦਾ। ਕਰੜੀ ਕਰੜੀ ਧੁੱਪ ਹੈ ਜੀ, ਗਰਮੀ ਘਟਦੀ ਨਹੀਂ।
ਹੁਣ ਇੱਧਰ ਆਏ ਸੀ ਆਪਾਂ ਬਾਹਰ, ਉੱਧਰ ਪੱਠਿਆਂ ਨੂੰ ਲੱਗ ਰਿਹਾ ਪਾਣੀ ਤੇ ਉਹਦੇ ਵਿੱਚ ਫਿਰਦੇ ਆ ਬਗਲੇ। ਬਗਲੇ ਨਿੱਕੇ ਹੁੰਦੇ ਕਹਿੰਦੇ ਸੀ, "ਬਗਲਿਆ ਬਗਲਿਆ ਕੌਡੀ ਪਾ", ਹਨਾ। ਉਦੋਂ ਬਚਪਨ ਵਧੀਆ ਸੀ। ਤੇ ਲਓ ਜੀ, ਤੁਹਾਨੂੰ ਦਿਖਾ ਦਈਏ, ਇੱਧਰ ਆਪਾਂ ਅੰਬ ਦਾ ਬੂਟਾ ਲਾਇਆ ਸੀ, ਘਰੇ ਉੱਗਿਆ ਸੀ ਆਪਣੇ ਇਹ, ਤੇ ਗਰੋਥ ਕਰ ਰਿਹਾ, ਉਹ ਨਵੇਂ ਪੱਤੇ ਕੱਢ ਰਿਹਾ ਤਾਂ ਉਹ ਇਹ। ਤੇ ਇਹ ਵਧੀਆ ਚੱਲ ਪਿਆ, ਹੁਣ ਪੱਠਿਆਂ ਨੂੰ ਪਾਣੀ ਲੱਗੂਗਾ, ਨਾਲ ਪਾਣੀ ਲੱਗ ਜੂਗਾ। ਆਪਾਂ ਤੂਤ ਛਾਂਗਿਆ ਸੀ ਜਿਹੜਾ, ਇਹ ਫੇਰ ਕਾਫੀ ਹਰਾ ਹੋ ਗਿਆ, ਫੋਟਾਂ ਕਰਿਆ ਆ। ਇੱਧਰ ਆਪਣੇ ਭਿੰਡੀਆਂ ਦੇ ਬੂਟੇ ਲੱਗੇ ਸੀ, ਹੋ ਜਾ ਪੱਤੇ ਪੁੱਤੇ ਝੜ ਗਏ ਜੀ। ਇਹ ਜਿਹੜੇ ਹੁੰਦੇ ਨੀ ਗੁੱਜਰ ਜਿਹੇ, ਉਹਨਾਂ ਨੇ ਮੱਝਾਂ ਖਾ ਗਈਆਂ ਸੀ ਇਹ, ਤੇ ਨਹੀਂ ਆਪਣਾ ਵਧੀਆ ਡੰਗ ਸਰੀ ਜਾਂਦਾ ਸੀ ਇੱਥੋਂ ਭਿੰਡੀਆਂ ਨਾਲ। ਤੇ ਇੱਧਰ ਹੈਗਾ ਆਪਣਾ ਅਮਰੂਦਾਂ ਦਾ ਬੂਟਾ ਜੀ, ਆਪਾਂ ਲਿਆ ਕੇ ਲਾਇਆ ਸੀ, ਇਹ ਵੀ ਗਰੋਥ ਕਰ ਰਿਹਾ, ਇਹਨੂੰ ਵੀ ਬਸ ਹੁਣ ਪਾਣੀ ਲੱਗ ਜੂਗਾ ਪੱਠਿਆਂ ਨਾਲ। ਸਿਆਲ ਆ ਗਿਆ, ਕੇਰਾਂ ਆਪਾਂ ਦੋ ਚਾਰ ਵਾਰਾਂ ਪਾਣੀ ਪਾਤਾ ਸੀ ਇਹਨੂੰ, ਹੁਣ ਪੱਠਿਆਂ ਦੇ ਨਾਲ ਲੱਗ ਜਾਂਦਾ। ਤੇ ਇੱਧਰ ਆਪਣਾ ਹੈਗਾ ਬਤੂਆਂ ਦਾ ਬੂਟਾ, ਇਹ ਇੱਕ ਬਚਿਆ, ਦੂਜੇ ਸਾਰੇ ਇੱਥੋਂ ਮੱਚ ਗਏ, ਸਾਫ ਸਫਾਈ ਕਰਨ ਵਾਲੀ ਆ ਜੀ। ਇੱਧਰ ਆਪਣੇ ਗੰਨੇ ਸੀਗੇ, ਉਹ ਵੀ ਪੱਠਿਆਂ ਨਾਲ ਦਬ ਗਏ। ਆਹ ਆਪਣਾ ਜਾਮਣ ਦਾ ਬੂਟਾ ਜੀ। ਤੇ ਇੱਧਰ ਆਪਣੇ ਪੱਠੇ ਸੀਗੇ ਤੇ ਇੱਧਰ ਆਪਣੀਆਂ ਲੱਗੀਆਂ ਤੋਰੀਆਂ। ਤੋਰੀਆਂ ਕਾਫੀ ਸੋਹਣੀਆਂ ਲੱਥ ਜਾਂਦੀਆਂ ਜੀ, ਟਾਈਮ ਸਰੀ ਜਾਂਦਾ। ਪੁਦੀਨਾ ਪੁਦੀਨਾ ਨਹੀਂ ਆਪਾਂ ਕਦੇ ਵੀ ਵਰਤਿਆ, ਨਹੀਂ ਚਟਨੀ ਬਣਾਈ, ਮੈਨੂੰ ਘੱਟ ਪਸੰਦ ਆ ਪੁਦੀਨੇ ਦੀ ਚਟਨੀ। ਦਾਲ ਸਬਜ਼ੀ ਤਾਂ ਮੈਂ ਪਾ ਲੈਣੀ ਹੁੰਦੀ, ਤਰੀ ਵਾਲੀ ਦਾਲ ਸਬਜ਼ੀ ਜਿਵੇਂ ਅਮਰਤੀ ਜਾਂ ਕੜ੍ਹੀ ਦੇ ਵਿੱਚ, ਆਲੂਆਂ ਦੇ ਵਿੱਚ ਪਾ ਲਈ, ਤੋਰੀਆਂ ਦੀ ਦਾਲ ਦੇ ਵਿੱਚ ਪੱਤੇ ਜੇ ਪਾ ਲਏ ਪੁਦੀਨੇ ਦੇ, ਉਵੇਂ ਪਾ ਲਈਦੇ ਆ ਜੀ। ਚਲੋ ਜੀ, ਠੀਕ ਹੈ, ਥੋੜ੍ਹੀਆਂ ਜਿਹੀਆਂ ਭਿੰਡੀਆਂ ਲੱਥੀਆਂ ਤੇ ਆਪਾਂ ਚੱਲਦੇ ਹਾਂ ਘਰੇ ਤੇ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਜੁਆਇਨ ਵੀ ਕਰ ਲਿਆ ਕਰੋ ਜੀ। Thank you ਜੀ, ਸਾਰਿਆਂ ਦਾ ਧੰਨਵਾਦ ਹੈ ਜੀ। ਚਲੋ ਜੀ, ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਧਰ ਆਪਣਾ ਮਸੰਮੀਆਂ ਦਾ ਬੂਟਾ, ਉਧਰ ਚੀਕੂਆਂ ਦਾ ਤੇ ਉਧਰ ਵੀ ਕਿੰਨੂਆਂ ਦਾ।